ਜਿੰਨੇ ਵੀ ਰੋਸਟਰ ਨੇ, ਸਾਰਿਆਂ ਨੇ ਇਹਨਾਂ ਦੇ ਪਰਿਵਾਰ ਤੇ ਵੀਡੀਓ ਬਣਾਈਆਂ ਤੇ ਇਹਨਾਂ ਦੇ ਵਲੋਗਰਾਂ ਤੇ ਤੇ ਉਹਨਾਂ ਦੇ ਕਮੈਂਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕਾਂ ਨੇ ਪੁੱਛਿਆ ਕਿ ਮਹਿਕ ਕਿੱਥੇ ਆ, ਮਹਿਕ ਬਾਰੇ ਕਿਉਂ ਨਹੀਂ ਦੱਸਦੇ, ਪਰ ਇਹਨਾਂ ਨਹੀਂ ਦੱਸਣਾ ਹੈਗਾ। ਹੁਣ ਜਿਹੜੇ ਉਹਨਾਂ ਕੋਲ ਕੰਟੈਕਟ ਨਹੀਂ ਹੈਗਾ, ਕੁਛ ਨੌਲੇਜ ਤਾਂ ਦੇ ਨਹੀਂ ਰਹੇ ਤੇ ਆਪਣੇ ਆਪ ਹੀ ਦੱਸੀ ਜਾਂਦੇ ਕਿ ਇਹਨਾਂ ਦਾ ਤਲਾਕ ਹੋ ਗਿਆ ਏ, ਇਹਨਾਂ ਦਾ ਡਿਵੋਰਸ ਹੋਇਆ ਤੇ ਬਹੁਤ ਇਹਨਾਂ ਦਾ ਝਗੜਾ ਹੋਇਆ, ਇਹਨਾਂ ਦੇ ਫੈਮਿਲੀ ਦੇ ਵਿੱਚ ਆਹ ਪ੍ਰੋਬਲਮ। ਕਿਸੇ ਨੂੰ ਕੁਛ ਨਹੀਂ ਪਤਾ ਕਿਉਂਕਿ ਇਹ ਦੱਸਦੇ ਕੁਛ ਨਹੀਂ ਹੈਗੇ। ਜਦੋਂ ਜਿੰਨਾ ਚਿਰ ਇਹ ਦੱਸਣਗੇ ਨਹੀਂ, ਉਨਾ ਚਿਰ ਕਿਸੇ ਦੀ ਫੈਮਿਲੀ ਬਾਰੇ ਆਪਾਂ ਨੂੰ ਕਿਵੇਂ ਪਤਾ ਲੱਗ ਸਕਦਾ? ਪਰ ਇਹਨਾਂ ਦੱਸਣਾ ਵੀ ਨਹੀਂ ਹੈਗਾ ਕਿਉਂਕਿ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਜਦੋਂ ਇਹ ਕੈਨੇਡਾ ਹੁੰਦੇ ਤਾਂ ਦੋਵੇਂ ਜੀ ਕੈਨੇਡਾ ਹੁੰਦੇ ਆ, ਜਦੋਂ ਇੰਡੀਆ ਆਏ ਨੇ ਤੇ ਦੋਨੋਂ ਜੀ ਹੀ ਇੰਡੀਆ ਆਏ ਨੇ, ਬਟ ਅਲੱਗ-ਅਲੱਗ ਰਹਿ ਰਹੇ ਨੇ। ਇੱਕ ਤਰ੍ਹਾਂ ਦੀ ਇੱਕ ਇਹਨਾਂ ਨੇ ਨਾ ਫਿਲਮ ਕ੍ਰੀਏਟ ਕੀਤੀ ਹੋਈ ਹੈ ਵੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਤੇ ਇਹਨਾਂ ਦਾ ਤਲਾਕ ਜੇ ਹੋਇਆ ਵੀ ਹੈ ਤੇ ਫਿਰ ਦੱਸਣ 'ਚ ਕੀ ਹਰਜ ਹੈ? ਦੱਸ ਦੇਣਾ ਚਾਹੀਦਾ ਨਾ। ਕੰਟੈਂਟ ਬਣਾਉਣ ਵਾਲੇ ਵਿਚਾਰੇ ਇੰਨੇ ਔਖੇ ਹੋਏ ਪਏ ਨੇ, ਅਲੱਗ-ਅਲੱਗ ਤਰ੍ਹਾਂ ਦਾ ਕੁਛ ਨਾ ਕੁਛ ਲਿਖਦੇ ਨੇ ਵਿਚਾਰੇ, ਬੋਲਦੇ ਨੇ, ਉਹਨਾਂ ਨੂੰ ਕੰਟੈਂਟ ਨਹੀਂ ਮਿਲਦਾ ਪਿਆ ਵੀ ਤਲਾਕ ਹੋਇਆ ਕਿ ਨਹੀਂ ਹੋਇਆ। ਕੋਈ ਕਹਿੰਦਾ ਤਲਾਕ ਹੋ ਗਿਆ, ਕੋਈ ਕਹਿੰਦਾ ਨਹੀਂ ਹੋ ਗਿਆ। ਸੋ ਜਾਣਕਾਰੀ ਦੇ ਦਿਓ ਪਲੀਜ਼ ਉਹਨਾਂ ਨੂੰ ਵੀ, ਉਹਨਾਂ ਦੀਆਂ ਵੀਡੀਓ ਦਾ ਕੰਮ।